ਹੋ ਟਲ ਗੁਰ ਸੇਵੀ ਐ ਅਹਨਸ ਸਹਜ ਸੁਪਾਈ ਦਰਸ਼ਨ ਪਰਸੇ ਐ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰ ਸਹ ਗੁਰ ਸਹ ਉਦਿਠੇ ਸਚੀ ਬਾਤ ਸਹ ਮਲ ਜਨਮ ਜਨਮ ਲੀ ਸਜਣ ਸਚਾ ਪਾਤ ਸਾਹੂ ਸਿਰ ਸਾਹਾਂਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤ ਸਾਹੂ ਸਿਰ ਸਾਹਾਂਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਠ ਮਹਲਾ ਪੰਜਵਾਂ ਮਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪ੍ਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਰਤਕ ਕਾ ਪਾਇਓ ਤਨ ਸਾਸਾ ਬਿਛਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮਾ ਮੁਖ ਗਾਇਆ ਕੀ ਦੇਖ ਬੜਾਈ ਤਾਂ ਕੀ ਕੀ ਮਤ ਕਹਿਣ ਨਾ ਜਾਏ ਰਹਾ ਦੁਖ ਸੋਗ ਕਾ ਟਾਹਿ ਓ ਡੇਰਾ आनंद मंगल बिस्रामा मन बाषित फल मिले चिन्ता पूरन होए कामा ਇਹ ਹਾ ਸੁਖ ਆਗ ਮੁਖ ਊਜਲ ਮਿਟ ਗਏ ਆਵਣ ਜਾਣੇ ਨਿਰਪਾਪੇ ਹਿਰਦੈ ਨਾਮ ਵਸਿਆ ਆਪਨੇ ਸਤਗੁਰ ਕੈ ਮਨ ਭਾਣੇ ਊਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਕਹੋ ਨਾਨਕ ਤਾਕੇ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਾਗਾ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਕਹੋ ਨਾਨਕ ਤਾਕੇ ਪੂਰ ਕਰਮਾਂ ਜਾ ਕਾ ਗੁਰ ਚਰਨੀ ਮਨ ਲਾਗਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਿਰਤਕ ਕਾਉ ਪਾਇਓ ਤਨ ਸਾਸਾ ਵਿਸੁਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਪੇ ਸ੍ਰੋਤੇ ਹਰ ਨਾਮਾ ਮੁਖ ਗਾਇਆ